ਰੋਜ਼ਗਾਰ ਦੀ ਭਾਲ ਦੇ ਵਿੱਚ ਪੰਜਾਬ ਦੇ ਨੌਜਵਾਨ ਲਗਾਤਾਰ ਵਿਦੇਸ਼ਾਂ ਨੂੰ ਜਾਂਦੇ ਨੇ ਅਤੇ ਕਈ ਵਾਰ ਇਹ ਨੌਜਵਾਨ ਉੱਥੋਂ ਦੀ ਸਰਕਾਰ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਕਾਰਨ ਕਈ ਤਰੀਕੇ ਦੇ ਨਾਲ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਇੱਕ ਘਟਨਾ ਰੂਪਨਗਰ ਜ਼ਿਲ੍ਹੇ ਦੇ ਬਲਾਕ ਨੂਰਪੁਰ ਬੇਦੀ ਦੇ ਅਧੀਨ ਪੈਂਦੇ ਪਿੰਡ ਮੁੰਨੇ ਦੇ ਜਰਨੈਲ ਸਿੰਘ ਪੁੱਤਰ ਹਰਪ੍ਰੀਤ ਸਿੰਘ ਦੇ ਨਾਲ ਵਾਪਰੀ ਹੈ, ਜਿਸ ਨੂੰ ਇੱਕ ਪਾਕਿਸਤਾਨੀ ਦੋਸਤ ਦੇ ਧੋਖੇ ਦਾ ਸ਼ਿਕਾਰ ਹੋਣਾ ਪਿਆ ਹੈ ਅਤੇ ਸਾਊਦੀ ਅਰਬ ਦੀ ਜੇਲ੍ਹ ਦੇ ਵਿੱਚ 1 ਸਾਲ ਤੋਂ ਵੱਧ ਦਾ ਸਮਾਂ ਕੱਟਣਾ ਪਿਆ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਜਰਨੈਲ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹਰਪ੍ਰੀਤ ਸਿੰਘ 24 ਦਸੰਬਰ 2020 ਨੂੰ ਰੋਜੀ ਰੋਟੀ ਕਮਾਉਣ ਦੇ ਲਈ ਸਾਊਦੀ ਅਰਬ ਗਿਆ ਸੀ ਅਤੇ ਜਿਸ ਕੰਪਨੀ ਦੀ ਕਾਰ ਚਲਾ ਰਿਹਾ ਸੀ, ਉਹ ਕੰਪਨੀ ਚੋਰੀ ਹੋ ਗਈ ਸੀ ਅਤੇ ਸਾਊਦੀ ਅਰਬ ਦੀ ਪੁਲਿਸ ਨੇ 11 ਅਗਸਤ 2021 ਨੂੰ ਉਸ ਨੂੰ ਜੇਲ੍ਹ ਭੇਜ ਦਿੱਤਾ ਅਤੇ ਅਦਾਲਤ ਨੇ ਉਸ ਨੂੰ 1 ਸਾਲ ਦੀ ਸਜ਼ਾ ਸੁਣਾਈ, ਪਰ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਉਹ ਜੇਲ੍ਹ ਤੋਂ ਰਿਹਾ ਨਹੀਂ ਹੋ ਸਕਿਆ। ਉਹਨਾਂ ਨੇ ਕਿਹਾ ਕਿ ਸਾਊਦੀ ਅਰਬ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਇੱਕ ਛੋਟੀ ਜਿਹੀ ਗਲਤੀ ਦੇ ਲਈ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਸੀ ਅਤੇ ਉਹ ਪਹਿਲਾਂ ਹੀ ਕਾਜ਼ੀ ਦੇ ਦੁਆਰਾ ਦਿੱਤੀ ਗਈ ਸਜ਼ਾ ਤੋਂ ਲਗਭਗ ਦੁੱਗਣੀ ਸਜ਼ਾ ਭੁਗਤ ਚੁੱਕਾ ਹੈ, ਪਰ ਉਸ ਨੇ ਅਜਿਹਾ ਕੀਤਾ, ਉਸ ਨੂੰ ਅਦਾਲਤ ਦੀ ਤਰਫੋਂ 1 ਸਾਲ ਦੀ ਸਜ਼ਾ ਸੁਣਾਈ ਗਈ ਅਤੇ ਉੱਥੇ ਹੀ 100 ਰਿਆਲ ਜੁਰਮਾਨਾ ਵੀ ਕੀਤਾ ਗਿਆ, ਜੋ ਕਿ ਭਾਰਤ ਦੇ ਵਿੱਚ 2500 ਰੁਪਏ ਬਣਦਾ ਹੈ ਅਤੇ ਜੁਰਮਾਨਾ ਅਦਾ ਨਾ ਕਰਨ ਤੇ ਉਸ ਦੇ ਪੁੱਤਰ ਨੂੰ ਦੁੱਗਣੀ ਸਜ਼ਾ ਭੁਗਤਣੀ ਪਈ ਸੀ, ਪਰ ਹੁਣ ਉਸ ਦਾ ਲੜਕਾ ਉਸ ਦੇ ਘਰ ਵਾਪਸ ਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਉਸ ਦਾ ਲੜਕਾ ਉਸ ਦੇ ਘਰ ਵਾਪਸ ਆ ਗਿਆ ਹੈ, ਜਿਸ ਕਾਰਨ ਉਹਨਾਂ ਨੇ ਭਾਰਤ ਵਿੱਚ ਰਹਿ ਰਹੇ ਹੋਰ ਕੁਝ ਨੌਜਵਾਨਾਂ ਨੂੰ ਵੀ ਕੰਮ ਕਰਨ ਦੀ ਅਪੀਲ ਕੀਤੀ ਹੈ।
ਬੜੀ ਦੁਖਦਾਇਕ ਘਟਨਾ ਹੁੰਦੀ ਹੈ ਕਿ ਜਦੋਂ ਕਿਸੇ ਮਾਂ ਦਾ ਪੁੱਤ ਕਰਜ਼ੇ ਚੱਕ ਕੇ ਬਾਹਰ ਜਾਂਦਾ ਏ, ਕੰਮਕਾਰ ਦੀ ਆਸ ਨਾਲ ਜਾਂਦਾ ਏ, ਮਾਂ-ਬਾਪ ਨੂੰ ਆਸ ਹੁੰਦੀ ਕਿ ਪਿੱਛੇ ਤੇ ਸਾਡਾ ਮੁੰਡਾ ਬਾਹਰ ਜਾਊਗਾ, ਮਕਾਨ ਬਣੂਗੇ, ਵਿਆਹ ਹੋਣਗੇ, ਬੱਚਿਆਂ ਦੇ ਕਾਰੋਬਾਰ ਸੈੱਟ ਹੋਣਗੇ। ਪਰ ਦੁਖਦਾਇਕ ਘਟਨਾ ਇਹ ਹੈ ਕਿ ਬੇਸ਼ੱਕ ਹਿੰਦੁਸਤਾਨ ਦੇ ਵਿੱਚ ਨੌਕਰੀਆਂ ਔਰ ਸਿਸਟਮਾਂ ਦੀ ਕਮੀ ਹੈ, ਪਰ ਜਦ ਬਾਹਰਲੇ ਮੁਲਕਾਂ 'ਚ ਜਾ ਕੇ ਮੁੰਡੇ ਇੱਦਾਂ ਫਸ ਜਾਂਦੇ, ਹਿਊਮਨ ਰਾਈਟ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਸਾਊਦੀ ਅਰਬ ਦੀ ਕੰਟਰੀ ਦੀ ਗੱਲ ਕਰ ਲਈਏ ਜਾਂ ਹੋਰ ਕੰਟਰੀਆਂ ਦੀ ਗੱਲ ਕਰ ਲਈਏ, ਦੇਖੋ ਮੁੰਡੇ ਦੇ ਕੇਸ ਕਤਲ ਕੀਤੇ, ਸਭ ਤੋਂ ਘਿਨਾਉਣੀ ਘਟਨਾ ਹੈ, ਇਹਦੀ ਪੁਰਜੋਰ ਨਿੰਦਾ ਕਰਦੇ ਆ। ਐਵੇਂ ਅਸੀਂ ਜਿਹੜੇ ਡਰਾਮੇ ਕਰਦੇ ਆ ਇਹ ਬੜੇ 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 ਪਈ ਜੀ ਸਾਡੇ ਦੇਸ਼ਾਂ ਵਿੱਚ ਆ ਕੇ ਅਸੀਂ ਸਤਿਕਾਰ ਕਰਦੇ ਹਾਂ ਹਰੇਕ ਧਰਮਾਂ ਦਾ, ਬਿਲਕੁਲ ਇਹ ਗੱਲ ਗਲਤ ਹੈ। ਇਸ ਮੁੰਡੇ ਨਾਲ ਨਜਾਇਜ਼ ਕੀਤੀ ਗਈ। ਇਹ 1 ਸਾਲ ਕਰੀਬ ਜਿਹੜਾ ਹੈ ਆਪਣੀ ਸਜ਼ਾ ਭੁਗਤਣ ਤੋਂ ਬਾਅਦ ਵੀ ਉੱਥੇ ਰਿਹਾ। ਔਰ ਇੱਕ ਮੈਂ ਕਹੂੰਗਾ ਇਹ ਸਿਸਟਮ ਦੀ ਐਨੀ ਬੜੀ ਕਮਜ਼ੋਰੀ ਹੈ, ਇੱਕ ਸਿਰਫ 2500 ਰੁਪਏ ਪਿੱਛੇ ਮੁੰਡਾ ਇੰਨੀ ਦੇਰ ਬੰਦ ਰਿਹਾ।
ਹਿੰਦੁਸਤਾਨ ਦੀ ਜੂਹ ਅੰਦਰ ਅਸੀਂ ਮਾਣ ਨਹੀਂ ਕਰਦੇ, ਜਿੰਨੇ ਜੋਗੇ ਹੈ ਆ, ਜਿੰਨੇ ਇਸ਼ੂ ਹੁੰਦੇ ਆ, ਉੱਥੇ ਤੱਕ ਅਸੀਂ ਵਾਹ ਲਾ ਦਿੰਦੇ। ਜਿੱਥੇ ਹੁਣ ਕੰਮੇ ਹੀ ਜਿਹੜਾ ਐਕਸਟਰਨਲ ਅਫੇਅਰਸ ਦਾ ਆ ਜਾਂਦਾ, ਬਾਹਰੀ ਸਰਕਾਰਾਂ ਦਾ ਆ ਜਾਂਦਾ, ਉਹ ਉਹਨਾਂ ਵਾਸਤੇ 1 ਸਕਿੰਟ ਦਾ ਕੰਮ ਤਾਂ, ਪਰ ਇਸ ਮੁੰਡੇ ਨੂੰ ਕੀਮਤੀ 1 ਸਾਲ ਜ਼ਿੰਦਗੀ ਦਾ ਫਾਲਤੂ ਉੱਥੇ ਲਾਣਾ ਪਿਆ। ਇਹਦੀ ਬਹੁਤ ਪੁਰਜ਼ੋਰ ਨਿੰਦਾ ਕਰਦੇ ਆ। ਸਰਕਾਰਾਂ ਨੂੰ ਸਬਕ ਲੈਣਾ ਚਾਹੀਦਾ। ਇਹ ਮੈਂ ਕਹਿੰਦਾ ਜਿਹੜਾ ਐਮਬੈਸੀਆਂ ਦੇ ਵਿੱਚ ਬਾਹਰਲੀਆਂ ਕੰਟਰੀਆਂ 'ਚ ਅਫਸਰ ਬੈਠੇ ਹੈ, ਲੱਖਾਂ ਰੁਪਏ ਦੇ ਪੈਕੇਜ ਲੈ ਕੇ, ਬੜੀਆਂ ਬੜੀਆਂ ਸਿਕਿਉਰਟੀਆਂ ਲੈ ਕੇ, ਇਹ ਮੈਂ ਕਹਿੰਦਾ ਨਕਾਰਾ ਸਿਸਟਮ ਹੈ। ਜਿਨ੍ਹਾਂ ਨੇ ਇੱਕ ਬੰਦੇ ਦੀ, ਪੂਰੇ ਤੁਹਾਡੇ ਮੀਡੀਆ ਦੇ ਸਾਥੀਆਂ ਨੇ ਮੁੱਦਾ ਚੱਕਿਆ, ਉਹ ਕਿਆ ਉਹ 1-2 ਮਿੰਟ ਦੇ ਵਿੱਚ ਉੱਥੇ ਜਾ ਕੇ ਇੱਕ ਫੋਨ ਕਾਲ ਦੀ ਗੱਲ ਸੀਗੀ। ਅੱਜ ਕੱਲ੍ਹ ਤਾਂ ਗੂਗਲ ਪੇ ਪਰ ਰੁਪਈਆ 20-20, 50-50 ਹਜ਼ਾਰ ਟ੍ਰਾਂਸਫਰ ਹੋ ਜਾਂਦਾ। ਅਸੀਂ ਕੋਸ਼ਿਸ਼ਾਂ ਕਰਦੇ ਰਹੇ ਵੀ ਜੇ ਪੈਸਾ ਭੇਜਣਾ ਤਾਂ ਪੈਸਾ ਭੇਜ ਦਿੰਦੇ ਆ, ਇੱਥੇ ਵੀ ਇਕੱਠੇ ਕਰਦੇ ਆ, ਪਰ ਕਿਸੇ ਨੇ ਰਾਹ ਨਹੀਂ ਫੜਾਇਆ। ਰੋਂਦੀ ਰਹੀ ਮਾਂ, ਅੱਖਾਂ ਭਰ ਭਰ ਪੇ ਵਿਚਾਰਾ ਘੁੰਮਿਆ, ਗਲੀ ਗਲੀ, ਥਾਂ ਥਾਂ ਘੁੰਮਿਆ, ਕਿਸੇ ਨੇ ਸਾਰ ਨਹੀਂ ਫੜੀ। ਆਖਰਕਾਰ ਅੱਜ ਮੈਨੂੰ ਇਹ ਗੱਲ ਕਹਿਣੀ ਪੈ ਗਈ ਭਈ ਪਰਮਾਤਮਾ ਦੀ ਸ਼ਕਤੀ ਜਿਹੜੀ ਆ, ਅਕਾਲ ਪੁਰਖ ਦੀ ਤਾਕਤ ਹੈ, ਇਹਨਾਂ ਸਰਕਾਰਾਂ ਦੇ ਉੱਪਰ ਹੈ, ਉਹੀ ਕੰਮ ਕਰ ਗਈ। ਜੇ ਮੈਂ ਸਹੀ ਮਾਇਨੇ 'ਚ ਕਹਾਂ, ਹੋਰ ਕਿਸੇ ਚੀਜ਼ ਨੇ ਨਹੀਂ ਕੰਮ ਕੀਤਾ, ਤੁਹਾਡੀਆਂ ਦੁਆਵਾਂ ਨੇ ਕੰਮ ਕੀਤਾ, ਇਲਾਕੇ ਦੇ ਲੋਕਾਂ ਦੇ ਜਿਹੜੀਆਂ ਦੁਆਵਾਂ ਨੇ ਕੰਮ ਕੀਤਾ, ਤਾਂ ਇਹ ਮੁੰਡਾ ਅੱਜ ਆਇਆ। ਸ਼ਾਇਦ ਇਹ ਮੁੰਡਾ ਉੱਥੇ ਹੀ ਰਹਿ ਜਾਂਦਾ ਇੱਕ ਸਰਕਾਰਾਂ ਦੀ ਨਲਾਇਕੀ ਕਰਕੇ।
ਤੇਜ਼ ਚੈਨਲ ਦੇ ਲਈ ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।